ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਹੈ ਜੀ ਤੁਹਾਡਾ ਆਪਣੇ ਚੈਨਲ ਦੇ ਉੱਪਰ। ਜੇ ਮੇਰੇ ਚੈਨਲ ਤੇ ਨਵੇਂ ਹੋ, ਪਲੀਜ਼ ਮੇਰੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ ਤੇ ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਆ ਕਰੋ। ਅੱਜ ਆਪਾਂ ਲੈ ਕੇ ਆਏਂਗੇ ਕਾਫੀ ਜ਼ਿਆਦਾ ਸੋਹਣੇ ਸੂਟ ਨੇਗੇ, ਸਿਰਫ ਸੂਟ ਨੇਗੇ ਆਪਣੇ ਕੋਲੇ ਪੰਜ ਅਵੇਲੇਬਲ, ਕਿਉਂਕਿ ਸੂਟ ਥੋੜੇ ਜਿਹੇ ਆਪਾਂ ਵਧੀਆ ਕੁਆਲਿਟੀ ਦੇ ਲੈ ਕੇ ਆਏ। ਇਹਦੇ ਵਿੱਚ ਹਨਾ ਘਟੀਆ ਕੁਆਲਿਟੀ 'ਚ ਵੀ ਸੂਟ ਸੀਗੇ, ਉਹ ਆਪਾਂ ਨਹੀਂ ਲੈ ਕੇ ਆਏ ਹੈਗੇ, ਕਿਉਂਕਿ ਜੇ ਆਪਾਂ ਘਟੀਆ ਕੁਆਲਿਟੀ ਦੇ ਸੂਟ ਲੈ ਕੇ ਆਉਂਦੇ, ਉਹਦੇ ਵਿੱਚ ਫੈਬਰਿਕ ਦੇ ਘਟੀਆ ਹੁੰਦਾ, ਵਰਕ ਘਟੀਆ ਹੁੰਦਾ ਹਨਾ, ਤਾਂ ਕਰਕੇ ਉਹਦੇ ਵਿੱਚ ਕਾਫੀ ਚੀਜ਼ਾਂ ਮਤਲਬ ਮਟੀਰੀਅਲ ਵਧੀਆ ਨਹੀਂ ਹੋਣਾ ਸੀਗਾ। ਤਾਂ ਕਰਕੇ ਥੋੜੇ ਜਿਹੇ ਆਪਾਂ ਵਧੀਆ ਕੁਆਲਿਟੀ ਦੇ ਸੂਟ ਲੈ ਕੇ ਆਏਂਗੇ। ਸਿਰਫ ਆਪਾਂ ਨੂੰ ਥੋੜੇ ਜਿਹੇ ਮਿਲੇ ਨੇਗੇ, ਬਾਕੀ ਮੈਨੂੰ ਸੂਟ ਨਹੀਂ ਪਸੰਦ ਆਏ ਹੈਗੇ। ਜਿੰਨੇ ਕੁ ਮੈਨੂੰ ਪਸੰਦ ਆਏ ਆਪਾਂ ਲੈ ਆਏ। ਚਲੋ ਮੈਂ ਕਿਹਾ ਤੁਹਾਡੇ ਨਾਲ ਇੱਕ ਵਾਰ ਵੀਡੀਓ ਸ਼ੇਅਰ ਕਰ ਦਿੰਦੇ ਹੈਗੇ। ਜਿਹੜੀਆਂ ਭੈਣਾਂ ਨੇ ਲੈਣੇ ਹੋਣਗੇ ਤਾਂ ਤੁਸੀਂ ਸਾਨੂੰ ਬੁੱਕ ਕਰਵਾ ਸਕਦੇ ਹੋਗੇ। ਬੁਕਿੰਗ ਆਪਣਾ ਨੰਬਰ ਹੈਗਾ ਪਚਾਸੀ ਸਤਵੰਜਾ ਨੱਬੇ ਪੰਜ ਜ਼ੀਰੋ ਜ਼ੀਰੋ ਨੌਂ, ਉਹ 'ਤੇ ਜਾ ਕੇ ਤੁਸੀਂ ਮੈਨੂੰ WhatsApp ਤੇ ਮੈਸੇਜ ਕਰ ਸਕਦੇ ਹੋ, ਸਕਰੀਨਸ਼ਾਟ ਭੇਜਣਾ ਹੈਗਾ। ਪ੍ਰਾਈਸ ਹੈਗਾ ਜਿਹੜਾ ਵੀਡੀਓ 'ਚ ਨਾਲ ਹੁੰਦੇ ਦੱਸਿਆ ਜਾਂਦਾ। ਪਲੀਜ਼ WhatsApp ਕਾਲ ਕਰਨਾ, ਡਾਇਰੈਕਟ ਕਾਲ ਨਾ ਕਰਨਾ। ਡਾਇਰੈਕਟ ਕਾਲ ਅਸੀਂ ਪਿਕ ਨਹੀਂ ਕਰਦੇ ਹੈਗੇ, WhatsApp ਕਾਲ ਹੀ ਪਿਕ ਕਰਾਂਗੇ। ਚਲੋ ਜੀ, ਸੂਟ ਦਿਖਾਉਣੇ ਸ਼ੁਰੂ ਕਰ ਦਿਆਂਗੇ। ਕਲਰ ਨੇਗੇ ਅਲੱਗ-ਅਲੱਗ, ਫੈਬਰਿਕ ਦੀ ਕੁਆਲਿਟੀ ਬਹੁਤ ਜ਼ਿਆਦਾ ਸੋਹਣੀ ਹੈਗੀ, ਪਿਓਰ ਜਾਰਜਟ ਦੇ ਉੱਪਰ ਬਣੇ ਹੋਏ ਨੇਗੇ। ਤੇ ਇਸ ਤੋਂ ਮਤਲਬ ਸਸਤੇ ਸੂਟ ਵੀ ਆ ਰਹੇ ਨੇ ਬਾਜ਼ਾਰ ਦੇ ਵਿੱਚ, ਉਹਨਾਂ ਦੇ ਵਿੱਚ ਕੁਆਲਿਟੀ ਮਤਲਬ ਕੀ ਹੈ, ਪਹਿਲੀ ਗੱਲ ਤਾਂ ਉਹਦਾ ਫੈਬਰਿਕ ਨਹੀਂ ਵਧੀਆ ਹੈਗਾ। ਮਤਲਬ ਇਹ ਚੀਜ਼ ਅਸੀਂ ਦੇਖੀ ਹੈਗੀ, ਆਪਣੇ ਅੱਖਾਂ ਨਾਲ ਦੇਖੀ ਇਹ ਚੀਜ਼, ਮਤਲਬ ਦੇਖ ਕੇ ਨਾ ਫਿਰ ਅਸੀਂ ਜਿਹੜੀ ਕੁਆਲਿਟੀ ਹੈਗੀ ਵਧੀਆ ਲੈ ਕੇ ਆ। ਦੂਜੀ ਗੱਲ, ਉਹਦੇ ਵਿੱਚ ਆਹ ਵਰਕ ਦੀ ਫਿਨਿਸ਼ਿੰਗ ਨਹੀਂ ਹੈਗੀ ਜਿੰਨੀ ਇਹ ਵਰਕ ਦੇ ਵਿੱਚ ਫਿਨਿਸ਼ਿੰਗ ਹੈਗੀ। ਤੁਹਾਨੂੰ ਦੋ ਚੀਜ਼ਾਂ ਹਨਾ ਆਪਾਂ ਨੂੰ ਵਧੀਆ ਚਾਹੀਦੀਆਂ ਹੁੰਦੀਆਂ ਨੇਗੀਆਂ, ਇੱਕ ਪਹਿਲਾਂ ਫੈਬਰਿਕ ਦੀ ਗੱਲ ਹੁੰਦੀ ਹੈ, ਦੂਜੀ ਗੱਲ ਹੁੰਦੀ ਹੈ ਵੀ ਜਿਹੜਾ ਵਰਕ ਹੋਵੇ ਉਹ ਵੀ ਜਚੇ ਹਨਾ, ਸੂਟ ਦੇ ਉੱਪਰ ਸੋਹਣਾ ਲੱਗੇ, ਤੇ ਉਸ ਅਕੋਰਡਿੰਗ ਮਤਲਬ ਇਹ ਆਪਾਂ ਸੂਟ ਲੈ ਕੇ ਆਏਂਗੇ। ਇਹ ਰਹਿਣਗੇ ਜੀ ਕੈਂਥਾ ਵਰਕ ਦੇ ਸੂਟ ਨੇਗੇ, new fabric new base georgette ਦੇ ਉੱਪਰ ਆਏ ਨੇਗੇ। ਤੇ ਵਰਕ ਹਨਾ, ਤੇ ਤੁਸੀਂ ਦੇਖੋ ਵਰਕ ਦਾ ਕੀ ਕਹਿਣਾਗਾ, ਬਹੁਤ ਜ਼ਿਆਦਾ ਸੋਹਣਾ ਵਰਕ ਕੀਤਾ ਹੋਇਆਗਾ। ਤੇ ਲੈਂਥ ਤੇ ਘੇਰੇ ਦਾ ਕੋਈ ਇਸ਼ੂ ਨਹੀਂ ਹੈਗਾ, ਕੋਈ ਵੀ ਭੈਣ ਇਹਨਾਂ ਨੂੰ ਸਿਲਾਈ ਕਰਵਾ ਸਕਦੀ ਹੈ। ਲਓ ਜੀ, ਇਹਦਾ ਇਸ ਤਰ੍ਹਾਂ ਬਣਿਆ ਹੋਇਆ ਹੈਗਾ ਨੈਕ, ਇਸ ਜਿਹੜਾ ਵਰਕ ਹੈ ਸਾਰਾ ਕੈਂਥਾ ਵਰਕ ਵਰਕ ਹੋਇਆ ਹੋਇਆ ਹੈਗਾ। ਲਓ ਜੀ, ਕੈਂਥਾ ਵਰਕ ਦੇ ਸੂਟ ਨੇਗੇ, ਪਲੱਸ ਇਹਦਾ ਨੈਕ ਰਹੇਗਾ, ਵਿੱਚ ਬੂਟੀ ਆ ਜਾਊਗੀ। ਕੰਮ ਦੀ ਫਿਨਿਸ਼ਿੰਗ ਤੁਸੀਂ ਚੈੱਕ ਕਰ ਸਕਦੇ ਹੋਗੇ ਨੇੜੇ ਤੋਂ, ਕੁਆਲਿਟੀ ਵਾਈਜ਼ ਹੈ ਨਾ, ਵਰਕ ਤੁਸੀਂ ਦੇਖ ਸਕਦੇ ਹੋ ਵੀ ਕਿੰਨਾ ਜ਼ਿਆਦਾ ਫਿਨਿਸ਼ਿੰਗ ਨਾਲ ਕੀਤਾ ਹੋਇਆ ਹੈਗਾ। ਜਿਹੜੀ ਇਸ ਤੋਂ ਮਤਲਬ ਘਟੀਆ ਕੁਆਲਿਟੀ ਦੇ ਸੂਟ ਨੇਗੇ ਲੋ ਪ੍ਰਾਈਸ ਦੇ, ਉਹਦੇ ਵਿੱਚ ਵਰਕ ਦੀ ਫਿਨਿਸ਼ਿੰਗ ਬਿਲਕੁਲ ਵੀ ਨਹੀਂ ਹੈਗੀ ਤੇ ਬਹੁਤ ਮੋਟੀ ਜਾਰਜਟ ਲੱਗੀ ਹੋਈ ਹੈਗੀ। ਲਓ ਜੀ, ਆਪਾਂ ਜੇ ਚੀਜ਼ ਲੈ ਕੇ ਆਉਂਦੇ ਤੇ ਆਪਾਂ ਵਧੀਆ ਲੈ ਕੇ ਆਉਂਦੇ ਹੈਗੇ, ਸਸਤੀ ਚੀਜ਼ ਨਹੀਂ ਹਨਾ। ਤੇ ਕਈ ਵਾਰ ਸਸਤੀ ਚੀਜ਼ ਚਲੋ ਵਧੀਆ ਵੀ ਹੁੰਦੀ ਹੈ ਕੁਆਲਿਟੀ ਵਾਈਜ਼, ਪਰ ਵੀ ਇਦਾਂ ਨਹੀਂ ਵੀ ਇਹ ਕੁਆਲਿਟੀ ਵਾਈਜ਼ ਬਹੁਤ ਗੁੱਡ ਹੈ, ਕਿਉਂਕਿ ਭੈਣਾਂ ਨੇ ਆਪਾਂ ਨੂੰ ਆਨਲਾਈਨ ਆਰਡਰ ਦੇਣਾ ਹੁੰਦਾ ਹਨਾ, ਤੇ ਜਿਹੜੀ ਚੀਜ਼ ਆਪਾਂ ਵੀਡੀਓ 'ਚ ਦੱਸਦੇ ਆਂਗੇ, ਦਿਖਾਉਂਦੇ ਆਂਗੇ, ਉਹੀ ਆਪਾਂ ਚਾਹੁੰਦੇ ਆ ਵੀ ਬਿਲਕੁਲ ਸਹੀ ਤਰੀਕੇ ਨਾਲ ਆਪਾਂ ਆਪਣੀ ਇਮਾਨਦਾਰੀ ਨਾਲ ਕੰਮ ਕਰੀਏ, ਉਹੀ ਘਰ ਤੱਕ ਜਾਵੇ ਹਨਾ।
ਜਦੋਂ ਆਪਾਂ ਮਤਲਬ ਵੀਡੀਓ 'ਚ ਮੈਂ ਤੁਹਾਨੂੰ ਉਹੀ ਹਨਾ ਝੂਠ ਬੋਲ ਬੋਲ ਕੇ ਸਸਤੀ ਕੁਆਲਿਟੀ ਦੇ ਸੂਟਾਂ ਨੂੰ ਵਧੀਆ ਕਹੀ ਚੱਲ ਜਾਂਦੀ, ਤਾਂ ਹਨਾ ਤੁਹਾਡੇ ਲਵੇ ਘਰੇ ਮਤਲਬ ਉਹ ਸੂਟ ਨਹੀਂ ਵਧੀਆ ਆਉਂਦੇ, ਫਿਰ ਉਹ ਗਲਤ ਗੱਲ ਸੀਗੀ। ਨਾਲੇ ਫਿਰ ਤੁਸੀਂ ਕਹਿਣਾ ਸੀਗਾ ਵੀ ਵਧੀਆ ਨਹੀਂ ਹੈਗੀ ਚੀਜ਼। ਇਸ ਤਰ੍ਹਾਂ ਇਹਦੇ ਦੇਖੋ ਦੁਪੱਟੇ ਤੇ ਵੀ ਪਲੱਸ ਵਰਕ ਹੋਇਆ ਹੋਇਆ ਹੈਗਾ, ਬਹੁਤ ਜ਼ਿਆਦਾ ਸੋਹਣੀ ਦੇਖੋ ਬੂਟੀ ਹੈਗੀ ਦੁਪੱਟੇ ਦੇ ਵਿੱਚ, ਤੇ ਐਂਡ ਸਾਈਡ ਤੇ ਵੀ ਦੇਖੋ ਵਰਕ ਹੋਇਆ। ਇਹ ਸਾਰਾ ਜਿਹੜਾ ਕੰਮ ਹੈਗਾ ਹੈਂਡ ਦਾ ਹੋਇਆ ਹੋਇਆ ਹੈਗਾ। ਲਓ ਜੀ, ਦੁਪੱਟੇ ਵੀ ਬਹੁਤ ਖੁੱਲੇ ਡੁੱਲੇ ਨੇਗੇ। ਤੇ ਦੇਖੋ ਇਹ ਵੀ ਜਿਹੜੇ ਮਤਲਬ ਸਾਈਡ ਤੇ ਇਹਨੂੰ ਫਿਨਿਸ਼ਿੰਗ ਦਿੱਤੀ ਹੋਈ ਹੈ ਵੀ ਮਲਟੀ ਦੇ ਵਿੱਚ ਦਿੱਤੀ ਹੋਈ ਹੈਗੀ। ਲਓ ਜੀ, ਸਾਰੇ ਦੁਪੱਟੇ ਦੇ ਵਿੱਚ ਬੂਟੀ ਰਹੂਗੀ। ਇਸ ਤਰ੍ਹਾਂ ਦੁਪੱਟਾ ਬਣਿਆ ਹੋਇਆ ਹੈਗਾ, ਕਾਫੀ ਜ਼ਿਆਦਾ ਸੋਹਣਾ। ਪ੍ਰਾਈਸ ਇਹਦਾ ਰਹੇਗਾ ਜੀ ਸਾਢੇ ਬਿਆਲੀ ਸੌ ਪਲੱਸ ਸ਼ਿਪਿੰਗ ਹੈ। ਲਓ ਜੀ, ਨੈਕਸਟ ਕਲਰ ਆ ਜਾਏਗਾ ਜੀ ਵਾਈਟ। ਸਾਰਿਆਂ ਦੇ ਮਤਲਬ ਜਿਹੜੇ ਵਰਕ ਨੇਗੇ ਸੂਟਾਂ ਦੇ ਸਟਾਈਲ ਨੇ, ਵਰਕ ਨੇਗੇ, ਅਲੱਗ-ਅਲੱਗ ਨੇਗੇ, ਸੇਮ ਨਹੀਂ ਹੈਗੇ। ਲਓ ਜੀ, ਇਹ ਦੇਖੋ ਸਾਰੀ ਮਤਲਬ ਫਰੰਟ ਦੇ ਵਿੱਚ ਵਰਕ ਆ ਜਾਊਗਾ ਸ਼ਰਟ 'ਚ ਹਨਾ, ਫਰੰਟ 'ਚ। ਤੇ ਇਸ ਤਰ੍ਹਾਂ ਇਹ ਨੈਕ ਬਣਿਆ ਹੋਇਆ ਹੈਗਾ, ਨੈਕ ਤੁਸੀਂ ਦੇਖ ਸਕਦੇ ਹੋਗੇ। ਤੇ ਬਾਕੀ ਸਾਰਾ ਮਤਲਬ ਫਰੰਟ ਬਣਿਆ ਹੋਇਆ ਜਾਲ ਨਾਲ, ਪਲੱਸ ਬੂਟੀ ਹੈਗੀ ਵਿੱਚ। ਲਓ ਜੀ, ਤੇ ਫਿਰ ਨੀਚੇ ਘੇਰੇ ਤੇ ਵਰਕ ਆ ਜਾਊਗਾ ਇਸ ਤਰ੍ਹਾਂ। ਇਹ ਸੈਂਟਰ ਪੈਨਲ ਦੇ ਵਿੱਚ ਕਾਫੀ ਹੈਵੀ ਵਰਕ ਦਿੱਤਾ ਹੋਇਆ ਹੈਗਾ ਤੇ ਸਾਈਡਾਂ ਤੇ ਬੂਟੀ, ਬਹੁਤ ਸੋਹਣਾ ਮਤਲਬ ਯੂਨੀਕ ਜਿਹਾ ਡਿਜ਼ਾਈਨ ਬਣਾਇਆ ਹੋਇਆ ਹੈਗਾ। ਲਓ ਜੀ, ਤੇ ਪਲੱਸ ਇਹਦੇ ਬਾਜੂ ਤੇ ਵੀ ਵਰਕ ਹੋਣਾ, ਮੈਂ ਪਹਿਲਾਂ ਤੁਹਾਨੂੰ ਦਿਖਾਉਣਾ ਭੁੱਲ ਗਈ ਹਨਾ। ਤੇ ਤੇ ਬਾਟਮ ਇਹਦੀਆਂ ਹੈਗੀਆਂ ਨੇਗੀਆਂ ਪਲੇਨ। ਲਓ ਜੀ, ਤੇ ਨੈਕਸਟ ਸੌਰੀ ਇਹਦਾ ਦੁਪੱਟਾ ਆ ਜਾਊਗਾ ਜੀ ਸੇਮ ਜਿੱਦਾਂ ਬਲੈਕ ਦੁਪੱਟਾ ਸੀਗਾ ਉਦਾਂ ਹੀ ਦੁਪੱਟਾ ਰਹੂਗਾ ਇਸ ਤਰ੍ਹਾਂ। ਲਓ ਜੀ, ਖੁੱਲੇ ਡੁੱਲੇ ਦੁਪੱਟੇ ਨੇਗੇ, ਕਾਫੀ ਜ਼ਿਆਦਾ ਸੋਹਣੇ ਨੇਗੇ। ਲਓ ਜੀ, ਇਹਦਾ ਪ੍ਰਾਈਸ ਵੀ ਸੇਮ ਰਹੇਗਾ, ਸਾਢੇ ਬਿਆਲੀ ਸੌ ਪਲੱਸ ਸ਼ਿਪਿੰਗ ਹੈ। ਨੈਕਸਟ ਸੂਟ ਆ ਜਾਊਗਾ ਜੀ ਰੈੱਡ। ਲਓ ਜੀ, ਇਹਦਾ ਇਸ ਤਰ੍ਹਾਂ ਵਰਕ ਕੀਤਾ ਹੋਇਆ ਹੈਗਾ, ਸਾਰੀ ਇਹ ਹੈਂਡ ਐਮਬ੍ਰੋਇਡਰੀ ਹੋਈ ਹੋਈ ਹੈਗੀ, ਹੈਂਡ ਦੇ ਵਿੱਚ ਕੰਮ ਹੋਇਆ ਹੋਇਆ ਹੈਗਾ ਸਾਰਾ, ਕੋਈ ਮਸ਼ੀਨ ਦਾ ਕੰਮ ਨਹੀਂ ਹੈਗਾ ਇਹਦੇ ਵਿੱਚ। ਲਓ ਜੀ, ਜਿੰਨੇ ਕੁ ਸਾਨੂੰ ਕਲਰ ਸੋਹਣੇ ਲੱਗੇ, ਵਰਕ ਜਚਿਆ, ਅਸੀਂ ਓਨੇ ਕੁ ਸੂਟ ਲੈ ਕੇ ਆਵਾਂਗੇ। ਇਹ ਨਹੀਂ ਹੈਗਾ ਵੀ ਹਰ ਤਰ੍ਹਾਂ ਦਾ ਕੋਈ ਵੀ ਹਨਾ ਸੂਟ ਲੈ ਆਏ। ਤੇ ਇਹਨਾਂ ਦੇ ਡਿਜ਼ਾਈਨ ਦੇਖੋ ਤੁਸੀਂ ਚੈੱਕ ਕਰ ਸਕਦੇ ਹੋਗੇ। ਦੁਪੱਟਾ ਸੇਮ ਰਹੇਗਾ, ਵਿੱਚ ਬੂਟੀ ਰਹੇਗੀ।
ਤੇ ਪਲੱਸ ਇਹਦੇ ਨਾਲ ਦੇਖੋ ਬੂਟੀ ਰਹੇਗੀ ਤੇ ਮਤਲਬ ਸਾਈਡਾਂ ਤੇ ਕਾਰਨ ਮਤਲਬ ਪੱਲਿਆਂ ਦੇ ਉੱਪਰ ਇਦਾਂ ਹੀ ਵਰਕ ਆ ਜਾਊਗਾ। ਲਓ ਜੀ, ਕੁਝ ਵੀ ਕਰਾਉਣ ਦੀ ਲੋੜ ਨਹੀਂ ਹੈਗੀ ਦੁਪੱਟੇ ਨੂੰ ਫਿਨਿਸ਼ਿੰਗ ਵਗੈਰਾ, ਇਦਾਂ ਹੀ ਕਾਫੀ ਜ਼ਿਆਦਾ ਸੋਹਣੇ ਲੱਗਦੇ ਨੇ ਦੁਪੱਟੇ। ਨੈਕਸਟ ਆ ਜਾਊਗਾ ਯੈਲੋ। ਲਓ ਜੀ, ਯੈਲੋ ਦੇ ਵਿੱਚ ਇਸ ਤਰ੍ਹਾਂ ਦਾ ਦੇਖੋ ਨੈਕ ਦਾ ਸਟਾਈਲ ਇਦਾਂ ਬਣਿਆ ਹੋਇਆ, ਪਲੱਸ ਵਿੱਚ ਬੂਟੀ ਆ ਗਈ। ਕੰਮ ਤੁਸੀਂ ਨੇੜੇ ਤੋਂ ਦੇਖ ਸਕਦੇ ਹੋਗੇ। ਲਓ ਜੀ, ਦੇਖੋ ਕੰਮ ਦੀ ਫਿਨਿਸ਼ਿੰਗ ਤੁਸੀਂ ਦੇਖ ਸਕਦੇ ਹੋਗੇ, ਕਾਫੀ ਜ਼ਿਆਦਾ ਸੋਹਣੀ ਹੈ ਤੇ ਨੀਟ ਐਂਡ ਕਲੀਨ ਕੰਮ ਕੀਤਾ ਹੋਇਆ ਬਿਲਕੁਲ। ਤੇ ਇਹਦਾ ਦੁਪੱਟਾ ਵੀ ਸੇਮ ਹੀ ਰਹੂਗਾ। ਇਹਦੇ ਦੁਪੱਟੇ ਦੇ ਉੱਪਰ ਜਿਸ ਤਰ੍ਹਾਂ ਹਨਾ ਸੂਟ ਦੇ ਵਿੱਚ ਬੂਟੀ ਹੈ, ਉਦਾਂ ਬੂਟੀ ਪਈ ਹੋਈ ਹੈ। ਦੇਖੋ ਬਹੁਤ ਵਧੀਆ ਕੰਮ ਹੋਇਆ ਹੋਇਆ ਹੈਗਾ। ਲਓ ਜੀ, ਤੇ ਇੱਦਾਂ ਸਾਈਡਾਂ ਤੇ ਸੇਮ ਵਰਕ ਰਹੂਗਾ ਜਿੱਦਾਂ ਕਿ ਪਹਿਲਾਂ ਦੁਪੱਟਿਆਂ ਦੇ ਉੱਪਰ ਦਿਖਾਇਆ ਹੈਗਾ। ਤੇ ਲਾਸਟ ਸੂਟ ਹੈਗਾ ਜੀ ਪੰਜਵਾਂ, ਵਾਈਟ ਕਲਰ ਦਾ। ਲਓ ਜੀ, ਇਹ ਤੇ ਤੁਸੀਂ ਦੇਖ ਸਕਦੇ ਹੋਗੇ ਨੈਕ ਬਣਿਆ ਹੋਇਆ ਹੈਗਾ। ਨੈਕ ਤੁਸੀਂ ਜਿੰਨਾ ਵੀ ਰੱਖਣਾ ਚਾਹੁੰਦੇ ਹੋ ਓਨਾ ਤੁਸੀਂ ਰੱਖ ਸਕਦੇ ਹੋਗੇ ਆਪਣੇ ਮਤਲਬ ਮੇਜ਼ਰਮੈਂਟ ਅਕੋਰਡਿੰਗ। ਲਓ ਜੀ, ਲੈਂਥ ਤੇ ਘੇਰੇ ਦਾ ਕੋਈ ਇਸ਼ੂ ਨਹੀਂ ਹੈਗਾ, ਕਿਸੇ ਵੀ ਸੂਟ ਦੇ ਵਿੱਚ ਨਹੀਂ ਹੈਗਾ। ਵਰਕ ਦੀ ਕੁਆਲਿਟੀ ਚੈੱਕ ਕਰੋ, ਵਰਕ ਤੁਸੀਂ ਦੇਖੋ ਨਾ ਨੇੜੇ ਤੋਂ, ਸਾਰੀ ਆਪਾਂ ਵੀਡੀਓ ਬਣਾਉਣੇ ਆਂਗੇ ਤਾਂ ਕਿ ਤੁਹਾਨੂੰ ਚੰਗੀ ਤਰ੍ਹਾਂ ਸਮਝ ਆ ਸਕੇ। ਫ੍ਰੀ ਸਾਈਜ਼ ਮਤਲਬ ਇਹਦਾ ਮੇਜ਼ਰਮੈਂਟ ਹੈਗਾ, ਜਿੱਦਾਂ ਕਿ ਮਤਲਬ ਚੌਵੀ ਪੱਚੀ ਇੰਚ ਘੇਰਾ ਤੇ ਲੈਂਥ ਪੰਤਾਲੀ ਤੱਕ ਰੈਡੀ ਹੈਗੀ। ਜਿੰਨੀ ਵੀ ਤੁਸੀਂ ਰਖਾਉਣਾ ਚਾਹੁੰਦੇ ਹੋ, ਬਤਾਲੀ, ਤਰਤਾਲੀ, ਚੁਤਾਲੀ, ਜਿੰਨੀ ਵੀ ਤੁਸੀਂ ਆਪਣੇ ਮੇਜ਼ਰਮੈਂਟ ਅਕੋਰਡਿੰਗ ਉੱਦਾਂ ਤੁਸੀਂ ਰਖਾ ਸਕਦੇ ਹੋਗੇ। ਪਲੱਸ ਇਹਦੇ ਨਾਲ ਦੁਪੱਟਾ ਫਿਰ ਸੇਮ ਹਨਾ, ਵਿੱਚ ਬੂਟੀ ਆ ਜਾਊਗੀ ਤੇ ਸਾਈਡਾਂ ਤੇ ਮਤਲਬ ਇਸ ਤਰ੍ਹਾਂ ਵਰਕ ਆ ਜਾਊਗਾ। ਤੇ ਇਹਨੂੰ ਫਿਨਿਸ਼ਿੰਗ ਦੀ ਕੋਈ ਲੋੜ ਨਹੀਂ ਹੈਗੀ ਦੁਪੱਟੇ ਨੂੰ, ਤੇ ਕਿਉਂਕਿ ਇਹ ਇਦਾਂ ਹੀ ਸੋਹਣਾ ਲੱਗਣਾਗਾ, ਕਿਉਂਕਿ ਸਾਈਡ ਤੇ ਮਤਲਬ ਇਹਨਾਂ ਦੇ ਫੁੰਦੇ ਲੱਗੇ ਹੋਏ ਨੇ ਮਲਟੀ ਕਲਰ ਦੇ, ਜਿੱਦਾਂ ਕਿ ਵਰਕ ਦੇ ਅਕੋਰਡਿੰਗ। ਕੋਈ ਵੀ ਤੁਹਾਨੂੰ ਸੂਟ ਪਸੰਦ ਆਉਂਦਾ ਕਿ ਤਾਂ ਤੁਸੀਂ ਸਕਰੀਨਸ਼ਾਟ ਲੈ ਕੇ ਆਪਾਂ ਨੂੰ WhatsApp ਤੇ ਮੈਸੇਜ ਕਰਨਾ, ਫਾਸਟਲੀ ਆਪਣਾ ਆਰਡਰ ਦੇਣਾ। ਸਾਰੇ ਸੂਟਾਂ ਦਾ ਪ੍ਰਾਈਸ ਰਹੇਗਾ ਸਾਢੇ ਬਿਆਲੀ ਸੌ। ਕਮੈਂਟ ਕਰਕੇ ਜਰੂਰ ਦੱਸਿਓ ਵੀ ਤੁਹਾਨੂੰ ਸਾਡੇ ਸੂਟ ਕਿਵੇਂ ਦੇ ਲੱਗੇ ਤੇ ਅਗਲੀ ਵੀਡੀਓ ਆਪਾਂ ਲੈ ਕੇ ਆਵਾਂਗੇ ਅਗਲੇ ਦਿਨ ਦੇ ਨਾਲ। ਸਤਿ ਸ਼੍ਰੀ ਅਕਾਲ ਜੀ।